ਸਾਲ ਦੋ ਹਜ਼ਾਰ ਸੱਤ ਵਿੱਚ ਨਿਰਦੇਸ਼ਕ ਅਨਿਲ ਸ਼ਰਮਾ ਦੀ ਫੈਮਿਲੀ ਡਰਾਮਾ ਫਿਲਮ ਅਪਨੇ ਬਾਕਸ ਆਫਿਸ ਤੇ ਰਿਲੀਜ਼ ਹੋਈ ਸੀ। ਇਸ ਫਿਲਮ ਵਿੱਚ ਦਿਓਲ ਪਰਿਵਾਰ ਦੇ ਸਾਰੇ ਮੈਂਬਰ ਇਕੱਠੇ ਸਕਰੀਨ ਸਪੇਸ ਸ਼ੇਅਰ ਕਰਦੇ ਹੋਏ ਨਜ਼ਰ ਆਏ ਸਨ, ਜਿਨ੍ਹਾਂ ਵਿੱਚ ਧਰਮਿੰਦਰ, ਸਨੀ ਦਿਓਲ ਤੇ ਬੌਬੀ ਦਿਓਲ ਵੀ ਸ਼ਾਮਿਲ ਸਨ। ਇਸ ਨੂੰ ਹਿੰਦੀ ਸਿਨੇਮਾ ਦੀਆਂ ਸਭ ਤੋਂ ਵਧੀਆ ਫੈਮਿਲੀ ਡਰਾਮਾ ਫਿਲਮਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਸ ਫਿਲਮ ਵਿੱਚ ਸ਼ਿਲਪਾ ਸ਼ੈਟੀ, ਕਿਰਨ ਖੇਰ ਤੇ ਕੈਟਰੀਨਾ ਕੈਫ ਨੇ ਵੀ ਖਾਸ ਰੋਲ ਨਿਭਾਏ ਸਨ। ਇਹ ਫਿਲਮ ਭਾਰਤੀ ਬਾਕਸ ਆਫਿਸ ਤੇ ਇੱਕ ਬਲੌਕਬਸਟਰ ਹਿੱਟ ਸਾਬਿਤ ਹੋਈ ਸੀ। ਕੁਝ ਮਹੀਨੇ ਪਹਿਲਾਂ ਹੀ ਅਨਿਲ ਸ਼ਰਮਾ ਨੇ ਇੱਕ ਇੰਟਰਵਿਊ ਵਿੱਚ ਆਪਣੀਆਂ ਆਉਣ ਵਾਲੀਆਂ ਫਿਲਮਾਂ ਦੇ ਬਾਰੇ ਖੁੱਲ੍ਹ ਕੇ ਗੱਲ ਕੀਤੀ ਸੀ ਤੇ ਇਹਨਾਂ ਵਿੱਚੋਂ ਇੱਕ ਫਿਲਮ ਸੀ ਅਪਨੇ ਟੂ। ਇਸ ਫਿਲਮ ਦੇ ਬਾਰੇ ਗੱਲ ਕਰਦੇ ਹੋਏ ਅਨਿਲ ਸ਼ਰਮਾ ਨੇ ਕਿਹਾ ਸੀ ਕਿ ਅਪਨੇ ਟੂ ਦੀ ਕਹਾਣੀ ਤੇ ਕੰਮ ਚੱਲ ਰਿਹਾ ਹੈ ਤੇ ਸਕ੍ਰਿਪਟ ਲਗਭਗ ਫਾਈਨਲ ਹੋ ਚੁੱਕੀ ਹੈ। ਉਹਨਾਂ ਨੇ ਕਿਹਾ ਸੀ ਕਿ ਮੈਂ ਕਨਫਰਮ ਕਰਦਾ ਹਾਂ ਕਿ ਤੁਸੀਂ ਅਪਨੇ ਟੂ ਵਿੱਚ ਧਰਮਿੰਦਰ, ਸਨੀ ਦਿਓਲ ਤੇ ਬੌਬੀ ਦਿਓਲ ਨੂੰ ਇਕੱਠੇ ਔਨ ਸਕਰੀਨ ਦੇਖੋਗੇ। ਜਦੋਂ ਅਨਿਲ ਸ਼ਰਮਾ ਨੇ ਸੋਸ਼ਲ ਮੀਡੀਆ ਤੇ ਅਪਨੇ ਟੂ ਦਾ ਐਲਾਨ ਕੀਤਾ ਸੀ ਤਾਂ ਉਹਨਾਂ ਨੇ ਕਨਫਰਮ ਕੀਤਾ ਸੀ ਕਿ ਦਿਓਲ ਪਰਿਵਾਰ ਦਾ ਇੱਕ ਹੋਰ ਮੈਂਬਰ ਇਸ ਫਿਲਮ ਵਿੱਚ ਨਜ਼ਰ ਆਵੇਗਾ। ਉਹ ਮੈਂਬਰ ਕੋਈ ਹੋਰ ਨਹੀਂ ਬਲਕਿ ਸਨੀ ਦਿਓਲ ਦਾ ਬੇਟਾ ਕਰਨ ਸਿੰਘ ਦਿਓਲ ਹੈ। ਪਰ ਇਸ ਫਿਲਮ ਨੂੰ ਲੈ ਕੇ ਹੁਣ ਜੋ ਅਪਡੇਟ ਆਇਆ ਹੈ, ਉਹ ਫੈਨਸ ਨੂੰ ਕਾਫੀ ਜ਼ਿਆਦਾ ਨਿਰਾਸ਼ ਕਰ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਬਾਲੀਵੁੱਡ ਦੇ ਦਿੱਗਜ ਐਕਟਰ ਧਰਮਿੰਦਰ ਚੌਵੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਉਹਨਾਂ ਦੀ ਆਖਰੀ ਥੀਏਟ੍ਰਿਕਲ ਰਿਲੀਜ਼ ਫਿਲਮ ਇੱਕੀ ਹੋਵੇਗੀ। ਹਾਲਾਂਕਿ ਉਹਨਾਂ ਨੂੰ ਇੱਕ ਹੋਰ ਫਿਲਮ ਯਾਨੀ ਕਿ ਅਪਨੇ ਟੂ ਵਿੱਚ ਕਾਸਟ ਕਰਨ ਦੀ ਯੋਜਨਾ ਸੀ ਤੇ ਇਹ ਫਿਲਮ ਦਿਓਲ ਪਰਿਵਾਰ ਦੀਆਂ ਤਿੰਨ ਪੀੜ੍ਹੀਆਂ ਨੂੰ ਇਕੱਠਾ ਕਰਨ ਵਾਲੀ ਸੀ। ਹੁਣ ਫਿਲਮ ਦੇ ਨਿਰਦੇਸ਼ਕ ਅਨਿਲ ਸ਼ਰਮਾ ਨੇ ਕਿਹਾ ਹੈ ਕਿ ਧਰਮਿੰਦਰ ਤੋਂ ਬਿਨਾਂ ਇਹ ਫਿਲਮ ਬਣਾਉਣਾ ਬਿਲਕੁਲ ਅਸੰਭਵ ਹੋਵੇਗਾ। ਅਨਿਲ ਸ਼ਰਮਾ ਨੇ ਕਿਹਾ ਕਿ ਅਪਨੇ ਆਪਣਿਆਂ ਤੋਂ ਬਿਨਾਂ ਨਹੀਂ ਬਣ ਸਕਦੀ। ਧਰਮਜੀਤ ਤੋਂ ਬਿਨਾਂ ਇਸ ਫਿਲਮ ਦਾ ਸੀਕੁਅਲ ਬਣਾਉਣਾ ਬਿਲਕੁਲ ਅਸੰਭਵ ਹੈ। ਉਹਨਾਂ ਨੇ ਕਿਹਾ ਕਿ ਸਭ ਕੁਝ ਸਹੀ ਸੀ, ਫਿਲਮ ਦੀ ਸਕ੍ਰਿਪਟ ਤਿਆਰ ਸੀ, ਪਰ ਉਹ ਸਾਨੂੰ ਛੱਡ ਕੇ ਚਲੇ ਗਏ। ਕੁਝ ਸੁਪਨੇ ਅਧੂਰੇ ਰਹਿ ਗਏ, ਇਹ ਹੁਣ ਉਹਨਾਂ ਤੋਂ ਬਿਨਾਂ ਸੰਭਵ ਨਹੀਂ ਹੈ। ਅਨਿਲ ਸ਼ਰਮਾ ਪਹਿਲਾਂ ਧਰਮਿੰਦਰ ਦੇ ਨਾਲ ਹਕੂਮਤ, ਫਰਿਸ਼ਤੇ, ਤਹਿਲਕਾ ਤੇ ਅਪਨੇ ਵਰਗੀਆਂ ਫਿਲਮਾਂ ਵਿੱਚ ਕੰਮ ਕਰ ਚੁੱਕੇ ਨੇ। ਅਪਨੇ ਟੂ ਦਾ ਐਲਾਨ ਉਹਨਾਂ ਨੇ ਕੁਝ ਮਹੀਨੇ ਪਹਿਲਾਂ ਹੀ ਕੀਤਾ ਸੀ, ਪਰ ਇਹ ਫਿਲਮ ਕਦੀ ਵੀ ਫਲੋਰ ਤੇ ਨਹੀਂ ਆਈ। ਇਹ ਫਿਲਮ ਦੋ ਹਜ਼ਾਰ ਸੱਤ ਦੀ ਹਿੱਟ ਫਿਲਮ ਅਪਨੇ ਦਾ ਹੀ ਸੀਕੁਅਲ ਹੋਣ ਵਾਲੀ ਸੀ, ਜਿਸ ਵਿੱਚ ਧਰਮਿੰਦਰ, ਸਨੀ ਦਿਓਲ ਤੇ ਬੌਬੀ ਦਿਓਲ ਨੇ ਲੀਡ ਰੋਲ ਨਿਭਾਏ ਸਨ। ਅਨਿਲ ਸ਼ਰਮਾ ਨੇ ਖੁਲਾਸਾ ਕੀਤਾ ਕਿ ਉਹ ਆਖਰੀ ਵਾਰ ਉਸੇ ਸਾਲ ਅਕਤੂਬਰ ਵਿੱਚ ਧਰਮਿੰਦਰ ਨੂੰ ਮਿਲੇ ਸਨ। ਉਸ ਸਮੇਂ ਧਰਮ ਜੀ ਨੇ ਅਨਿਲ ਸ਼ਰਮਾ ਨੂੰ ਕਿਹਾ ਸੀ, ਅਨਿਲ ਮੈਨੂੰ ਇੱਕ ਚੰਗੀ ਕਹਾਣੀ ਦਿਓ, ਅਸੀਂ ਇੱਕ ਚੰਗੀ ਫਿਲਮ ਬਣਾਉਣਾ ਚਾਹੁੰਦੇ ਹਾਂ। ਕੈਮਰਾ ਮੇਰੀ ਮਹਿਬੂਬਾ ਹੈ ਤੇ ਇਹ ਮੈਨੂੰ ਯਾਦ ਕਰਦੀ ਹੈ, ਮੈਂ ਇਸ ਦੇ ਸਾਹਮਣੇ ਜਾਵਾਂਗਾ। ਅਨਿਲ ਸ਼ਰਮਾ ਨੇ ਧਰਮਿੰਦਰ ਦੇ ਦੇਹਾਂਤ ਤੇ ਇੱਕ ਇਮੋਸ਼ਨਲ ਪੋਸਟ ਨੂੰ ਵੀ ਸਾਂਝਾ ਕੀਤਾ। ਧਰਮਿੰਦਰ ਦੀ ਆਖਰੀ ਫਿਲਮ ਇੱਕੀ ਹੋਵੇਗੀ, ਜਿਸ ਵਿੱਚ ਅਮਿਤਾਭ ਬੱਚਨ ਦੇ ਪੋਤੇ ਅਗਸਤਿਆ ਨੰਦਾ ਵੀ ਨਜ਼ਰ ਆਉਣ ਵਾਲੇ ਨੇ। ਸ਼੍ਰੀ ਰਾਮ ਰਾਘਵਨ ਦੁਆਰਾ ਨਿਰਦੇਸ਼ਿਤ ਇਹ ਫਿਲਮ ਪੱਚੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਉਹਨਾਂ ਦੀ ਮੌਤ ਤੋਂ ਠੀਕ ਇੱਕ ਮਹੀਨੇ ਦੇ ਬਾਅਦ ਬਾਕਸ ਆਫਿਸ ਤੇ ਰਿਲੀਜ਼ ਹੋਵੇਗੀ। ਧਰਮਿੰਦਰ ਦੇ ਦੇਹਾਂਤ ਦੇ ਕਾਰਨ ਹੁਣ ਬਾਲੀਵੁੱਡ ਵਿੱਚ ਸੋਗ ਦੀ ਇੱਕ ਲਹਿਰ ਹੈ ਤੇ ਹੁਣ ਅਪਨੇ ਟੂ ਦੇ ਨਾਲ ਜੁੜੀ ਇਸ ਖਬਰ ਨੇ ਫੈਨਸ ਨੂੰ ਹੋਰ ਨਿਰਾਸ਼ ਕਰ ਦਿੱਤਾ ਹੈ।